ਇਹਦੇ ਵਿੱਚ ਜੇ ਅੰਮ੍ਰਿਤ ਨੂੰ ਕੋਈ ਫਾਇਦਾ, ਮੈਨੂੰ ਕੋਈ ਫਾਇਦਾ ਨਹੀਂ, ਪਰ ਕੀ ਆਮ ਸਧਾਰਨ ਲੋਕਾਂ ਨੂੰ, ਉਹ ਭੈਣਾਂ ਨੂੰ ਮੇਰੀਆਂ ਨੂੰ ਫਾਇਦਾ ਹੈ, ਜਿਹੜੀਆਂ ਪਿੰਡੋਂ ਤੁਰਦੀਆਂ ਨੇ ਵੀ ਬੱਸ 'ਚ ਕਿਰਾਇਆ ਨਹੀਂ ਲੱਗਦਾ, ਫ੍ਰੀ 'ਚ ਆ ਕੇ ਸ਼ਹਿਰ ਦੇ ਵਿੱਚ ਚਾਰ ਘਰਾਂ ਦੇ ਵਿੱਚ ਕੰਮ ਕਰਕੇ ਰੋਜ਼ੀ ਰੋਟੀ ਲਈ ਆਪਦੇ ਜਵਾਕਾਂ ਦਾ ਢਿੱਡ ਭਰ ਸਕਣ। ਹਾਂ, ਮੈਨੂੰ ਮੇਰਾ ਦਿਮਾਗ, ਮੇਰਾ ਦਿਲ ਕਹਿੰਦਾ ਇਹ ਆਵਾਜ਼ ਜਮਾਂ ਸਹੀ ਹੈ। ਇਹ ਉਹਨਾਂ ਲਈ ਖੜਨਾ ਹੈ ਆਪਾਂ ਜਿਹੜੇ ਕਿਤੇ ਇਹ ਰਿਕਸ਼ਾ, ਆਟੋ ਵੀ ਚਲਾਉਂਦੇ ਨੇ, ਇਹਨਾਂ ਲਈ ਖੜਨਾ ਹੈ, ਇਹ ਬੱਸਾਂ ਆਪਰੇਟਰਾਂ ਲਈ ਖੜਨਾ ਹੈ, ਆਸੇ-ਪਾਸੇ ਜਿੰਨੀ ਮਾਰਕੀਟ ਹੈ, ਕਿਉਂਕਿ ਵਪਾਰੀਆਂ ਦਾ ਜੋ ਹਾਲ ਹੈ, ਗਲੋਬਲਾਈਜੇਸ਼ਨ ਹੋ ਗਈ, ਕਹਿੰਦੇ ਆਨਲਾਈਨ ਹੋ ਗਿਆ, ਉਹਦੇ 'ਚ ਆਪਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਵੱਡੇ ਆ, ਕਿਉਂਕਿ ਆਪਾਂ ਨੂੰ ਵੀ ਐਂ ਹੁੰਦਾ ਫੋਨ 'ਚ ਚਾਰ ਕੁ ਉਂਗਲਾਂ ਮਾਰੀਏ, ਪੈਸੇ ਭਰੀਏ ਤੇ ਚੀਜ਼ ਮੰਗਾ ਲਈਏ, ਕਿਉਂਕਿ ਆਪਾਂ ਸ਼ਾਇਦ ਉਹਨਾਂ ਬਾਰੇ ਸੋਚਣਾ ਬੰਦ ਕਰਤਾ ਹੈ, ਲੋਕਾਂ ਨੇ ਦੂਜਿਆਂ ਬਾਰੇ ਸੋਚਣਾ ਬੰਦ ਕਰਤਾ ਹੈ। ਦੁਬਾਰਾ ਇਹ ਸੋਚ ਨੂੰ ਪੁਨਰ ਸੁਰਜੀਤ ਕਰਨਾ ਪੈਣਾ ਹੈ। ਤਾਂ ਹੀ ਇਹ ਜਿਹੜੇ ਦਫ਼ਤਰਾਂ ਦੇ ਵਿੱਚ ਏਸੀਆਂ 'ਚ ਬੈਠੇ ਨੇ, ਇਹਨਾਂ ਨੇ ਵੀ ਆਪਣੇ ਬਾਰੇ ਸੋਚਣਾ ਬੰਦ ਕਰਤਾ। ਕਰਿਆ ਕਿ ਨਹੀਂ? ਇਹ ਤੁਹਾਡੇ ਬਾਰੇ ਸੋਚਦੇ ਨੇ, ਆਪਣੇ ਬਾਰੇ ਨਹੀਂ ਸੋਚਦੇ, ਕਿਉਂਕਿ ਜਦੋਂ ਆਪਾਂ ਕਿਸੇ ਬਾਰੇ ਨਹੀਂ ਸੋਚਦੇ, ਇਹ ਕਹਿੰਦੇ ਇਹਨਾਂ ਨੇ ਵੀ ਨਹੀਂ ਸੋਚਣਾ। ਤਾਂ ਅੱਜ ਆਪਾਂ ਦੂਜਿਆਂ ਲਈ ਸੋਚਣਾ ਸ਼ੁਰੂ ਕਰਨਾ ਹੈ ਔਰ ਇਹ ਧਰਨਾ ਉਹੀ ਸੋਚ ਹੈ, ਉਸੇ ਸੋਚ ਤੋਂ ਨਿਰਭਰ ਸ਼ੁਰੂਆਤ ਹੋਈ ਹੈ ਦੂਜਿਆਂ ਦੇ ਲਈ, ਬਠਿੰਡੇ ਦੇ ਲਈ, ਬਠਿੰਡੇ ਜ਼ਿਲ੍ਹੇ ਦੇ, ਭਾਵੇਂ ਕੋਈ ਰਾਮਪੁਰੇ ਪਿੰਡ ਤੋਂ ਤੇ ਭਾਵੇਂ ਬਠਿੰਡੇ ਦਿਹਾਤੀ ਦੇ ਪਿੰਡ ਤੋਂ, ਭਾਵੇਂ ਭੁੱਚੋ ਤੋਂ ਕਿਸੇ ਨੇ ਆਉਣਾ ਹੈ ਤੇ ਉਹਨੂੰ ਇਹ ਨਾ ਫਿਕਰ ਹੋਵੇ ਵੀ ਮੈਂ ਬਠਿੰਡੇ ਦੇ ਬਾਹਰ ਉਤਰ ਜੂ ਤੇ ਮੈਂ ਕਿਵੇਂ ਪਹੁੰਚਣਾ ਹੈ ਤੇ ਮੇਰੀ ਤਾਂ ਕਚਹਿਰੀਆਂ ਪਹੁੰਚਣ ਦਾ ਮੇਰਾ ਟਾਈਮ ਹੀ, ਮੇਰੀ ਤਾਂ ਤਰੀਕ ਹੀ ਨਿਕਲ ਜਾਣੀ ਹੈ, ਕਿਤੇ ਜੱਜ ਮੈਨੂੰ ਅਰੈਸਟ ਵਾਰੰਟ ਹੀ ਨਾ ਦੇ ਦੇਵੇ ਕਿਉਂਕਿ ਗੈਰ ਹਾਜ਼ਰੀ ਲੱਗ ਗਈ ਆ, ਮੈਂ ਡੀਸੀ ਦਫ਼ਤਰ 'ਚ ਜਾਣਾ ਹੈ। ਤਾਂ ਉਹ ਚੀਜ਼ ਨੂੰ ਉਹਨਾਂ ਦੇ ਲਈ ਆਪਾਂ ਹੁਣ ਖੜੇ ਆ ਤੇ ਖੜੇ ਹੀ ਰਹਿਣਾ ਤੇ ਇਸੇ ਮਕਸਦ ਦੇ ਨਾਲ ਇਹਨੂੰ ਕਾਮਯਾਬ ਕਰਨਾ ਹੈ, ਤਾਂ ਜੋ ਉਹ ਏਸੀ ਦਫ਼ਤਰ 'ਚ ਬੈਠੇ ਸੋਚਣ। ਉਹਨਾਂ ਨੇ ਅੱਜ ਤਾਂ ਸੋਚਣਾ ਸ਼ੁਰੂ ਕਰਤਾ, ਕਿਉਂਕਿ ਅੱਜ ਉਹਨਾਂ ਦੇ ਕਿਤੇ ਨਾ ਕਿਤੇ ਕੁਰਸੀਆਂ ਜਿਹੜੀ ਥੋੜੀ ਜਿਹੀ ਹਿੱਲੀ ਆ ਵੀ ਇਹ ਸੰਘਰਸ਼ ਜਿਹੜਾ ਹੈਗਾ, ਇਹਦੇ ਵਿੱਚ ਆਮ ਲੋਕ, ਵਪਾਰੀ, ਸਧਾਰਨ ਵਿਅਕਤੀਆਂ ਦੀ ਸ਼ਮੂਲੀਅਤ ਹੋਣੀ ਸ਼ੁਰੂ ਹੋ ਗਈ ਹੈ। ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਵੀ ਇਹਦਾ ਸਾਡੇ ਨੂੰ ਨੁਕਸਾਨ ਕੀ ਹੈ। ਜਦੋਂ ਆਪਾਂ ਸੋਚਣਾ ਸ਼ੁਰੂ ਕਰਤਾ, ਉਦੋਂ ਉਹਨਾਂ ਦੀ ਮਜਬੂਰੀ ਹੋ ਜਾਣੀ ਆ ਉੱਥੇ ਏਸੀ 'ਚ ਬੈਠਿਆਂ ਦੀ, ਕਿਸੇ ਦੀ ਵੀ, ਕਿਸੇ ਵੀ ਨੁਮਾਇੰਦੇ ਦੀ ਆਪਣੇ ਬਾਰੇ ਸੋਚਣਾ, ਸਧਾਰਨ ਵਿਅਕਤੀ ਬਾਰੇ ਸੋਚਣਾ। ਬਸ ਆਪਾਂ ਇਸੇ ਸੋਚ ਨੂੰ ਅੱਗੇ ਮਜ਼ਬੂਤ ਕਰਨਾ ਹੈ ਤੇ ਇਸ ਸੰਘਰਸ਼ ਨੂੰ ਹੋਰ ਦਿਨ ਪਰ ਦਿਨ ਹੋਰ ਤਕੜਾ ਤੇ ਹੋਰ ਲੋਕਾਂ ਨੂੰ ਜਾ ਕੇ ਮਿਲਣਾ, ਦੱਸਣਾ ਹੈ, ਕਿਉਂਕਿ ਬਹੁਤ ਜ਼ਿਆਦਾ